ਗੰਢੇ ਤੇ ਕਰੇਲੇ ਵਿਕਦੇ, ਕਦੇ ਵੀਰ ਵਿਕਣੇ ਨਾ ਆਏ। ਗੰਢੇ ਤੇ ਕਰੇਲੇ ਵਿਕਦੇ, ਕਦੇ ਵੀਰ ਵਿਕਣੇ ਨਾ ਆਏ। ਇੱਕ ਵੀਰ ਦੇਈਂ ਵੇ ਰੱਬਾ, ਸੌ ਖਾਣ ਨੂੰ ਬੜਾ ਈ ਦਿਲ ਕਰਦਾ। ਇੱਕ ਵੀਰ ਦੇਈਂ ਵੇ ਰੱਬਾ, ਸੌ ਖਾਣ ਨੂੰ ਬੜਾ ਈ ਦਿਲ ਕਰਦਾ। ਗੰਢੇ ਤੇ ਕਰੇਲੇ ਵਿਕਦੇ, ਕਦੇ ਵੀਰ ਵਿਕਣੇ ਨਾ ਆਏ। ਗੰਢੇ ਤੇ ਕਰੇਲੇ ਵਿਕਦੇ, ਕਦੇ ਵੀਰ ਵਿਕਣੇ ਨਾ ਆਏ। ਦੋ ਵੀਰ ਦੇਈਂ ਵੇ ਰੱਬਾ, ਇੱਕ ਮੁਨਸ਼ੀ ਤੇ ਇੱਕ ਪਟਵਾਰੀ। ਦੋ ਵੀਰ ਦੇਈਂ ਵੇ ਰੱਬਾ, ਇੱਕ ਮੁਨਸ਼ੀ ਤੇ ਇੱਕ ਪਟਵਾਰੀ। ਗੰਢੇ ਤੇ ਕਰੇਲੇ ਵਿਕਦੇ, ਕਦੇ ਵੀਰ ਵਿਕਣੇ ਨਾ ਆਏ। ਗੰਢੇ ਤੇ ਕਰੇਲੇ ਵਿਕਦੇ, ਕਦੇ ਵੀਰ ਵਿਕਣੇ ਨਾ ਆਏ। ਤਿੰਨ ਵੀਰ ਦੇਈਂ ਵੇ ਰੱਬਾ, ਪੱਗਾਂ ਖੱਟੀਆਂ ਤੇ ਵੇਖਣ ਜੱਟੀਆਂ। ਤਿੰਨ ਵੀਰ ਦੇਈਂ ਵੇ ਰੱਬਾ, ਪੱਗਾਂ ਖੱਟੀਆਂ ਤੇ ਵੇਖਣ ਜੱਟੀਆਂ। ਗੰਢੇ ਤੇ ਕਰੇਲੇ ਵਿਕਦੇ, ਕਦੇ ਵੀਰ ਵਿਕਣੇ ਨਾ ਆਏ। ਗੰਢੇ ਤੇ ਕਰੇਲੇ ਵਿਕਦੇ, ਕਦੇ ਵੀਰ ਵਿਕਣੇ ਨਾ ਆਏ। ਚਾਰ ਵੀਰ ਦੇਈਂ ਵੇ ਰੱਬਾ, ਪੱਗਾਂ ਨਾਭੀਆਂ ਤੇ ਵੇਖਣ ਭਾਬੀਆਂ। ਚਾਰ ਵੀਰ ਦੇਈਂ ਵੇ ਰੱਬਾ, ਪੱਗਾਂ ਨਾਭੀਆਂ ਤੇ ਵੇਖਣ ਭਾਬੀਆਂ। ਗੰਢੇ ਤੇ ਕਰੇਲੇ ਵਿਕਦੇ, ਕਦੇ ਵੀਰ ਵਿਕਣੇ ਨਾ ਆਏ। ਗੰਢੇ ਤੇ ਕਰੇਲੇ ਵਿਕਦੇ, ਕਦੇ ਵੀਰ ਵਿਕਣੇ ਨਾ ਆਏ। ਪੰਜ ਵੀਰ ਦੇਈਂ ਵੇ ਰੱਬਾ, ਪੱਗਾਂ ਕਾਲੀਆਂ ਤੇ ਵੇਖਣ ਸਾਲੀਆਂ। ਪੰਜ ਵੀਰ ਦੇਈਂ ਵੇ ਰੱਬਾ, ਪੱਗਾਂ ਕਾਲੀਆਂ ਤੇ ਵੇਖਣ ਸਾਲੀਆਂ। ਗੰਢੇ ਤੇ ਕਰੇਲੇ ਵਿਕਦੇ, ਕਦੇ ਵੀਰ ਵਿਕਣੇ ਨਾ ਆਏ। ਗੰਢੇ ਤੇ ਕਰੇਲੇ ਵਿਕਦੇ, ਕਦੇ ਵੀਰ ਵਿਕਣੇ ਨਾ ਆਏ। ਬੱਲੇ ਬੱਲੇ ਬਈ ਕਾਗਜ਼ਾਂ ਦੇ ਵੀਰ ਵਿਕਦੇ, ਬੱਲੇ ਬੱਲੇ ਬਈ ਕਾਗਜ਼ਾਂ ਦੇ ਵੀਰ ਵਿਕਦੇ। ਕਿਤੇ ਲੈ ਨਾ ਲਵੀਂ ਅਣਜਾਣੇ, ਕਾਗਜ਼ਾਂ ਦੇ ਵੀਰ ਵਿਕਦੇ। ਕਿਤੇ ਲੈ ਨਾ ਲਵੀਂ ਅਣਜਾਣੇ, ਕਾਗਜ਼ਾਂ ਦੇ ਵੀਰ ਵਿਕਦੇ। ਬੱਲੇ ਬੱਲੇ ਬਈ ਦਾਣੇ ਪਾ ਕੇ ਗੰਢੇ ਲੈ ਲਵਾਂ, ਬੱਲੇ ਬੱਲੇ ਬਈ ਦਾਣੇ ਪਾ ਕੇ ਗੰਢੇ ਲੈ ਲਵਾਂ। ਕਿੱਥੋਂ ਲੈ ਲਵਾਂ ਅੰਮਾ ਦੇ ਜਾਏ, ਦਾਣੇ ਪਾ ਕੇ ਗੰਢੇ ਲੈ ਲਵਾਂ। ਕਿੱਥੋਂ ਲੈ ਲਵਾਂ ਅੰਮਾ ਦੇ ਜਾਏ, ਦਾਣੇ ਪਾ ਕੇ ਗੰਢੇ ਲੈ ਲਵਾਂ। ਬੱਲੇ ਬੱਲੇ ਬਈ ਬੂਹਾ ਮੇਰਾ ਕਾਗਜ਼ਾਂ ਦਾ, ਬੱਲੇ ਬੱਲੇ ਬਈ ਬੂਹਾ ਮੇਰਾ ਕਾਗਜ਼ਾਂ ਦਾ। ਕਿਤੇ ਲੰਘ ਵੇ ਸਰਵਣਾ ਵੀਰਾ, ਬੂਹਾ ਮੇਰਾ ਕਾਗਜ਼ਾਂ ਦਾ। ਕਿਤੇ ਲੰਘ ਵੇ ਸਰਵਣਾ ਵੀਰਾ, ਬੂਹਾ ਮੇਰਾ ਕਾਗਜ਼ਾਂ ਦਾ। ਬੱਲੇ ਬੱਲੇ ਨੀ ਓ ਵੀਰ ਮੇਰਾ ਕੁੜੀਓ, ਬੱਲੇ ਬੱਲੇ ਨੀ ਓ ਵੀਰ ਮੇਰਾ ਕੁੜੀਓ। ਜਿਹੜਾ ਮੋਰਲੀ ਗੱਡੀ ਦਾ ਬਾਬੂ, ਓ ਵੀਰ ਮੇਰਾ ਕੁੜੀਓ। ਜਿਹੜਾ ਮੋਰਲੀ ਗੱਡੀ ਦਾ ਬਾਬੂ, ਉਹ ਵੀਰ ਮੇਰਾ ਕੁੜੀਓ। ਬੱਲੇ ਬੱਲੇ ਨੀ ਓ ਵੀਰ ਮੇਰਾ ਕੁੜੀਓ, ਬੱਲੇ ਬੱਲੇ ਨੀ ਉਹ ਵੀਰ ਮੇਰਾ ਕੁੜੀਓ। ਕੰਨੀ ਨੱਤੀਆਂ ਸ਼ਰਬਤੀ ਅੱਖੀਆਂ, ਉਹ ਵੀਰ ਮੇਰਾ ਕੁੜੀਓ। ਕੰਨੀ ਨੱਤੀਆਂ ਸ਼ਰਬਤੀ ਅੱਖੀਆਂ, ਉਹ ਵੀਰ ਮੇਰਾ ਕੁੜੀਓ। ਬੱਲੇ ਬੱਲੇ ਨੀ ਵੀਰ ਮੇਰਾ ਸਤਜੁਗੀਆ, ਬੱਲੇ ਬੱਲੇ ਨੀ ਵੀਰ ਮੇਰਾ ਸਤਜੁਗੀਆ। ਪਾਬੋ ਚੰਦਰੀ ਵਾੜ ਦਾ ਛਾਪਾ, ਵੀਰ ਮੇਰਾ ਸਤਜੁਗੀਆ। ਪਾਬੋ ਚੰਦਰੀ ਵਾੜ ਦਾ ਛਾਪਾ, ਵੀਰ ਮੇਰਾ ਸਤਜੁਗੀਆ। ਬੱਲੇ ਬੱਲੇ ਬਈ ਭੈਣਾਂ ਨਾਲੋਂ ਵੀਰ ਵਿਛੜੇ, ਬੱਲੇ ਬੱਲੇ ਬਈ ਭੈਣਾਂ ਨਾਲੋਂ ਵੀਰ ਵਿਛੜੇ। ਜਦੋਂ ਚੰਦਰੇ ਘਰਾਂ ਦੀਆਂ ਆਈਆਂ, ਭੈਣਾਂ ਨਾਲੋਂ ਵੀਰ ਵਿਛੜੇ। ਜਦੋਂ ਚੰਦਰੇ ਘਰਾਂ ਦੀਆਂ ਆਈਆਂ, ਭੈਣਾਂ ਨਾਲੋਂ ਵੀਰ ਵਿਛੜੇ। ਬੱਲੇ ਬੱਲੇ ਬਈ ਟੁੱਟ ਜਾਵੇ ਰੇਲ ਗੱਡੀਏ, ਬੱਲੇ ਬੱਲੇ ਬਈ ਟੁੱਟ ਜਾਵੇ ਰੇਲ ਗੱਡੀਏ, ਭੈਣਾਂ ਵੀਰਾਂ ਦਾ ਵਿਛੋੜਾ ਪਾਇਆ, ਟੁੱਟ ਜਾਵੇ ਰੇਲ ਗੱਡੀਏ। ਭੈਣਾਂ ਵੀਰਾਂ ਦਾ ਵਿਛੋੜਾ ਪਾਇਆ, ਟੁੱਟ ਜਾਵੇ ਰੇਲ ਗੱਡੀਏ। ਬੱਲੇ ਬੱਲੇ ਬਈ ਹੱਟੀਆਂ ਤੋਂ ਖੰਡ ਮੁੱਕ ਗਈ, ਬੱਲੇ ਬੱਲੇ ਬਈ ਹੱਟੀਆਂ ਤੋਂ ਖੰਡ ਮੁੱਕ ਗਈ। ਜਦੋਂ ਵੀਰ ਪਰੋਣਾ ਬਣ ਆਇਆ, ਹੱਟੀਆਂ ਤੋਂ ਖੰਡ ਮੁੱਕ ਗਈ। ਜਦੋਂ ਵੀਰ ਪਰੋਣਾ ਆਇਆ, ਹੱਟੀਆਂ ਤੋਂ ਖੰਡ ਮੁੱਕ ਗਈ। ਬੱਲੇ ਬੱਲੇ ਬਈ ਖੰਡਾਂ ਦੀਆਂ ਆਉਣ ਬੋਰੀਆਂ, ਬੱਲੇ ਬੱਲੇ ਬਈ ਖੰਡਾਂ ਦੀਆਂ ਆਉਣ ਬੋਰੀਆਂ। ਜਦੋਂ ਸੱਸ ਦਾ ਭਤੀਜਾ ਘਰ ਆਇਆ, ਖੰਡਾਂ ਦੀਆਂ ਆਉਣ ਬੋਰੀਆਂ। ਜਦੋਂ ਸੱਸ ਦਾ ਭਤੀਜਾ ਘਰ ਆਇਆ, ਖੰਡਾਂ ਦੀਆਂ ਆਉਣ ਬੋਰੀਆਂ। ਬੱਲੇ ਬੱਲੇ ਬਈ ਕੋਠੇ ਕੋਠੇ ਆ ਜਾ ਵੀਰਨਾ, ਬੱਲੇ ਬੱਲੇ ਬਈ ਕੋਠੇ ਕੋਠੇ ਆ ਜਾ ਵੀਰਨਾ। ਮੂਹਰੇ ਬੈਠੀ ਆ ਕੁਪੱਤੀ ਸੱਸ ਮੇਰੀ, ਕੋਠੇ ਕੋਠੇ ਆ ਜਾ ਵੀਰਨਾ। ਮੂਹਰੇ ਬੈਠੀ ਆ ਕੁਪੱਤੀ ਸੱਸ ਮੇਰੀ, ਕੋਠੇ ਕੋਠੇ ਆ ਜਾ ਵੀਰਨਾ। ਬੱਲੇ ਬੱਲੇ ਬਈ ਕੋਠੇ ਕੋਠੇ ਬਈ ਕੋਠੇ ਕੋਠੇ ਚੋਰ ਆਵਦੇ, ਬੱਲੇ ਬੱਲੇ ਬਈ ਕੋਠੇ ਕੋਠੇ ਚੋਰ ਆਵਦੇ।
ਬੱਲੇ ਬੱਲੇ।
ਗਲੀਓਂ ਆਉਣਗੇ ਭੈਣ ਦੇ ਵੀਰੇ, ਕੋਠੇ ਕੋਠੇ ਚੋਰ ਆਵਦੇ। ਗਲੀਓਂ ਆਉਣਗੇ ਭੈਣ ਦੇ ਵੀਰੇ, ਕੋਠੇ ਕੋਠੇ ਚੋਰ ਆਵਦੇ। ਬੱਲੇ ਬੱਲੇ ਬਈ ਪੀੜੇ ਉੱਤੇ ਬਹਿ ਜਾ ਵੀਰਨਾ, ਬੱਲੇ ਬੱਲੇ ਬਈ ਪੀੜੇ ਉੱਤੇ ਬਹਿ ਜਾ ਵੀਰਨਾ। ਤੈਨੂੰ ਦਿਲ ਦਾ ਹਾਲ ਸੁਣਾਵਾਂ, ਪੀੜੇ ਉੱਤੇ ਬਹਿ ਜਾ ਵੀਰਨਾ। ਤੈਨੂੰ ਦਿਲ ਦਾ ਹਾਲ ਸੁਣਾਵਾਂ, ਪੀੜੇ ਉੱਤੇ ਬਹਿ ਜਾ ਵੀਰਨਾ।